ਸੋ ਵੀਰੋ, ਬਹੁਤ ਇੱਜ਼ਤ ਤੇ ਅਣਖ ਵਾਲੀ election ਆ ਗਈ। ਨੈਸ਼ਨਲ ਲੈਵਲ ਤੇ ਗੱਲ ਕਰੀਏ ਤਾਂ ਸੰਵਿਧਾਨ ਬਚਾਉਣ ਵਾਲੀ election ਹੈ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਾ ਲਿਖਿਆ ਹੋਇਆ ਸੰਵਿਧਾਨ ਖਤਰੇ 'ਚ ਹੈ ਪੰਜਾਬੀਓ। ਇਹ ਸੰਵਿਧਾਨ ਬਦਲ ਦੇਣਗੇ, ਵੋਟਾਂ ਪੈਣੀਆਂ ਹੀ ਨਹੀਂ ਫਿਰ ਸਾਰੀ ਜ਼ਿੰਦਗੀ। ਇੱਥੇ ਰਾਸ਼ਟਰਪਤੀ ਵਾਲਾ ਕੰਮ ਹੋ ਜਾਊਗਾ ਜਿਵੇਂ ਪੂਤਿਨ ਵਾਲਾ ਕੰਮ ਹੈ ਰੂਸ ਦੇ ਵਿੱਚ, ਰਸ਼ੀਆ 'ਚ। ਵੋਟਾਂ ਖਤਮ ਹੀ ਕਰ ਦਿੰਦੇ ਨੇ। ਬਹੁਤ ਮਾੜੇ ਇਰਾਦੇ ਨੇ, ਨਫ਼ਰਤ ਦੀ ਰਾਜਨੀਤੀ ਕਰਦੇ ਆ, ਰੋਜ਼ ਇੱਕ ਸਮਾਜ ਨੂੰ ਦੂਜੇ ਸਮਾਜ ਨਾਲ ਲੜਾਉਂਦੇ ਆ। ਬਹੁਤ ਇੱਜ਼ਤ ਤੇ ਅਣਖ ਵਾਲੀ election ਆ ਗਈ। ਨੈਸ਼ਨਲ ਲੈਵਲ ਤੇ ਗੱਲ ਕਰੀਏ ਤਾਂ ਸੰਵਿਧਾਨ ਬਚਾਉਣ ਵਾਲੀ election ਹੈ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਾ ਲਿਖਿਆ ਹੋਇਆ ਸੰਵਿਧਾਨ ਖਤਰੇ 'ਚ ਹੈ ਪੰਜਾਬੀਓ। ਇਹ ਸੰਵਿਧਾਨ ਬਦਲ ਦੇਣਗੇ, ਵੋਟਾਂ ਪੈਣੀਆਂ ਹੀ ਨਹੀਂ ਫਿਰ ਸਾਰੀ ਜ਼ਿੰਦਗੀ। ਇੱਥੇ ਰਾਸ਼ਟਰਪਤੀ ਵਾਲਾ ਕੰਮ ਹੋ ਜਾਊਗਾ ਜਿਵੇਂ ਪੂਤਿਨ ਵਾਲਾ ਕੰਮ ਹੈ ਰੂਸ ਦੇ ਵਿੱਚ, ਰਸ਼ੀਆ 'ਚ। ਵੋਟਾਂ ਖਤਮ ਹੀ ਕਰਤੀ ਨੇ। ਬਹੁਤ ਮਾੜੇ ਇਰਾਦੇ ਨੇ, ਨਫ਼ਰਤ ਦੀ ਰਾਜਨੀਤੀ ਕਰਦੇ ਆ, ਰੋਜ਼ ਇੱਕ ਸਮਾਜ ਨੂੰ ਦੂਜੇ ਸਮਾਜ ਨਾਲ ਲੜਾਉਂਦੇ ਆ। ਪਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ punjab 'ਚ ਨਾ ਇਹ ਕੋਸ਼ਿਸ਼ ਕਰਿਓ ਬੀਜੇਪੀ ਵਾਲਿਓ, punjab 'ਚ ਕੋਸ਼ਿਸ਼ ਨਾ ਕਰ ਲਿਓ ਇਹ ਕਿ ਸਾਨੂੰ ਤੋੜ ਦੋਗੇ। ਸਾਡੀ ਭਾਈਚਾਰਕ ਸਾਂਝ ਬਹੁਤ ਜ਼ਿਆਦਾ ਪੁਰਾਣੀ ਹੈ। ਉਹ ਸਾਡੀਆਂ ਈਦਾਂ, ਸਾਡੀਆਂ ਸੰਗਰਾਂਦਾਂ, ਉਹ ਸਾਡੀਆਂ ਹਨੂਮਾਨ ਜਯੰਤੀਆਂ, ਸਾਡੇ ਗੁਰਪੁਰਬ, ਸਾਡੀਆਂ ਕ੍ਰਿਸਮਸਾਂ ਸਾਂਝੀਆਂ ਨੇ, ਅਸੀਂ ਇਕੱਠੇ ਮਨਾਉਂਦੇ ਹਾਂ ਸਾਰੇ। ਸੋ ਵੀਰੋ, ਬਹੁਤ ਇੱਜ਼ਤ ਤੇ ਅਣਖ ਵਾਲੀ election ਆ ਗਈ। ਨੈਸ਼ਨਲ ਲੈਵਲ ਤੇ ਗੱਲ ਕਰੀਏ ਤਾਂ ਸੰਵਿਧਾਨ ਬਚਾਉਣ ਵਾਲੀ election ਹੈ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਾ ਲਿਖਿਆ ਹੋਇਆ ਸੰਵਿਧਾਨ ਖਤਰੇ 'ਚ ਹੈ ਪੰਜਾਬੀਓ। ਇਹ ਸੰਵਿਧਾਨ ਬਦਲ ਦੇਣਗੇ, ਵੋਟਾਂ ਪੈਣੀਆਂ ਹੀ ਨਹੀਂ ਫਿਰ ਸਾਰੀ ਜ਼ਿੰਦਗੀ। ਇੱਥੇ ਰਾਸ਼ਟਰਪਤੀ ਵਾਲਾ ਕੰਮ ਹੋ ਜਾਊਗਾ ਜਿਵੇਂ ਪੂਤਿਨ ਵਾਲਾ ਕੰਮ ਹੈ ਰੂਸ ਦੇ ਵਿੱਚ, ਰਸ਼ੀਆ 'ਚ। ਵੋਟਾਂ ਖਤਮ ਹੀ ਕਰ ਦਿੰਦੇ ਨੇ। ਬਹੁਤ ਮਾੜੇ ਇਰਾਦੇ ਨੇ, ਨਫ਼ਰਤ ਦੀ ਰਾਜਨੀਤੀ ਕਰਦੇ ਆ, ਰੋਜ਼ ਇੱਕ ਸਮਾਜ ਨੂੰ ਦੂਜੇ ਸਮਾਜ ਨਾਲ ਲੜਾਉਂਦੇ ਆ। ਬਹੁਤ ਇੱਜ਼ਤ ਤੇ ਅਣਖ ਵਾਲੀ election ਆ ਗਈ। ਨੈਸ਼ਨਲ ਲੈਵਲ ਤੇ ਗੱਲ ਕਰੀਏ ਤਾਂ ਸੰਵਿਧਾਨ ਬਚਾਉਣ ਵਾਲੀ election ਹੈ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਾ ਲਿਖਿਆ ਹੋਇਆ ਸੰਵਿਧਾਨ ਖਤਰੇ 'ਚ ਹੈ ਪੰਜਾਬੀਓ। ਇਹ ਸੰਵਿਧਾਨ ਬਦਲ ਦੇਣਗੇ, ਵੋਟਾਂ ਪੈਣੀਆਂ ਹੀ ਨਹੀਂ ਫਿਰ ਸਾਰੀ ਜ਼ਿੰਦਗੀ। ਇੱਥੇ ਰਾਸ਼ਟਰਪਤੀ ਵਾਲਾ ਕੰਮ ਹੋ ਜਾਊਗਾ, ਜਿਵੇਂ ਪੂਤਿਨ ਵਾਲਾ ਕੰਮ ਹੈ ਰੂਸ ਦੇ ਵਿੱਚ, ਰਸ਼ੀਆ 'ਚ, ਵੋਟਾਂ ਖਤਮ ਹੀ ਕਰਤੀ ਨੇ। ਬਹੁਤ ਮਾੜੇ ਇਰਾਦੇ ਨੇ, ਨਫ਼ਰਤ ਦੀ ਰਾਜਨੀਤੀ ਕਰਦੇ ਆ, ਰੋਜ਼ ਇੱਕ ਸਮਾਜ ਨੂੰ ਦੂਜੇ ਸਮਾਜ ਨਾਲ ਲੜਾਉਂਦੇ ਆ। ਪਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ punjab 'ਚ ਨਾ ਇਹ ਕੋਸ਼ਿਸ਼ ਕਰਿਓ ਬੀਜੇਪੀ ਵਾਲਿਓ, punjab 'ਚ ਕੋਸ਼ਿਸ਼ ਨਾ ਕਰ ਲਿਓ ਇਹ ਕਿ ਸਾਨੂੰ ਤੋੜ ਦੋਗੇ। ਸਾਡੀ ਭਾਈਚਾਰਕ ਸਾਂਝ ਬਹੁਤ ਜ਼ਿਆਦਾ ਪੁਰਾਣੀ ਹੈ। ਉਹ ਸਾਡੀਆਂ ਈਦਾਂ, ਸਾਡੀਆਂ ਸੰਗਰਾਂਦਾਂ, ਉਹ ਸਾਡੀਆਂ ਹਨੂਮਾਨ ਜਯੰਤੀਆਂ, ਸਾਡੇ ਗੁਰਪੁਰਬ, ਸਾਡੀਆਂ ਕ੍ਰਿਸਮਸਾਂ ਸਾਂਝੀਆਂ ਨੇ, ਅਸੀਂ ਇਕੱਠੇ ਮਨਾਉਂਦੇ ਹਾਂ ਸਾਰੇ।